ਜੱਟ ਜੁਗਾੜ ਲਾ ਹੀ ਲੈਂਦੇ ਆ। ਢੋਲਕੀ ਬਣਾਈ ਸੀਗੀ ਸਪਰੇਅ ਕਰਨ ਵਾਸਤੇ, ਤੇ ਜੱਟਾਂ ਨੇ ਲਾ ਲਈ ਫਿਰ ਫਰਸ਼ਾਂ ਧੋਣ ਵਾਸਤੇ। ਆਹ ਦੇਖੋ ਜੀ, ਨਾਲ ਦੀ ਨਾਲ ਭਰੀ ਜਾਂਦੀ ਹੈ, ਨਾਲ ਦੀ ਨਾਲ ਚੱਲੀ ਜਾਂਦੀ ਹੈ। ਸਾਰਾ ਮਿੱਟੀ ਘੱਟਾ ਜਮਾ ਕਰ ਦਿੰਦੀ ਹੈ ਵਿੱਚੋਂ। ਆਏਂ ਹੁੰਦੇ ਆ ਵੀ ਜੱਟ ਜੁਗਾੜੀ। ਆਹ ਦੇਖੋ ਵੀ ਜਮਾ ਫਰਸ਼ ਨਾ ਚਮਕਾ ਤੀ।